ਤੇ ਲੋ ਵੀ ਗੱਡੀ ਜੱਚਦੀ ਆ ਪੂਰੀ ਐਨ। ਪਰ ਉਹ ਪਹਿਲਾਂ ਗੱਡੀ ਚੈੱਕ, ਲੱਗੀ ਵੱਜੀ ਕਿਤੋਂ ਨਹੀਂ ਹੈਗੀ, ਓਰੀਜਨਲ ਆ ਗੱਡੀ ਸਾਰੀ ਫਿਲਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਸਾਰਿਆਂ ਦਾ ਤੁਹਾਡੇ ਨਾਲ ਸਵਾਗਤ ਆ, ਜਿਹੜੇ ਆਪਣੇ ਨਾਲ ਬੰਦੇ ਜੁੜੇ ਹੋਏ ਆ। ਤੇ ਬਈ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਮਰੂਤੀ। ਕਰੋ ਚੈੱਕ ਪਹਿਲਾਂ, ਲਾਏ ਲੂਏ ਲੱਗੇ ਹੋਏ ਆ, ਬਾਹਲੀ ਘੈਂਟ ਗੱਡੀ ਆ। ਆਪਾਂ ਇਨਫੋਰਮੇਸ਼ਨ ਦਿੰਦੇ ਆ ਗੱਡੀ ਬਾਰੇ, ਤੇ ਆਪਣੀ ਰਿਕਵੈਸਟ ਹੁੰਦੀ ਹੈ ਹਰੇਕ ਵਾਰੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਦਰਅਸਲ ਗੱਡੀ ਤਾਂ ਮੈਂ ਵੇਚ ਦੇਣੀ ਸੀਗੀ, ਕਿਉਂਕਿ ਬੰਦਿਆਂ ਦੇ ਬਹੁਤਾਂ ਦੇ ਪਹਿਲਾਂ ਮੈਸੇਜ ਆਏ ਵੇ ਸੀਗੇ ਵੀ ਮਰੂਤੀ ਚਾਹੀਦੀ ਆ ਆਪਾਂ ਨੂੰ ਸਸਤੇ ਜਿਹੇ ਭਾਅ ਦੀ, ਤੇ ਉਹ ਮੈਂ ਨੰਬਰ ਨਹੀਂ ਸੇਵ ਕਰੇ ਹੈਗੇ ਤੇ ਨਾ ਮੈਂ ਲਿਖੇ ਆ। ਤੇ ਐਤਕੀ ਆਪਾਂ ਲਿਖਣੇ ਸਟਾਰਟ ਕਰਾਂਗੇ। ਗੱਡੀ ਤਾਂ ਆਪਾਂ ਅਨਸਰ ਵੇਚ ਦੇਣੀ ਸੀਗੀ। ਤੇ ਲੈ ਵੀ ਹੁਣ ਕਰੋ ਚੈੱਕ, ਫਿਰ ਆਪਾਂ ਗੱਡੀ ਚੈੱਕ ਕਰਾਉਨੇ ਆ, ਨਾਲੇ ਇਨਫੋਰਮੇਸ਼ਨ ਦਿੰਦੇ ਆ ਗੱਡੀ ਬਾਰੇ। ਗੱਡੀ ਬਾਹਲੀ ਘੈਂਟ ਆ ਬਾਈ, ਲਾਏ ਟਾਇਰ ਨਵੇਂ ਲੱਗੇ ਹੋਏ ਆ ਤੇ ਨੌਨ ਏਸੀ ਆ। ਤੇ ਆਜੋ ਪਹਿਲਾਂ ਮੈਂ ਗੱਡੀ ਚੈੱਕ ਕਰਾਉਣਾ ਤੁਹਾਨੂੰ, ਫਿਰ ਆਜੋ ਫਿਰ। ਕਰੋ ਪਹਿਲਾਂ ਗੱਡੀ ਚੈੱਕ, ਲੱਗੀ ਵੱਜੀ ਕਿਤੋਂ ਨਹੀਂ ਹੈਗੀ, ਓਰੀਜਨਲ ਆ ਗੱਡੀ ਸਾਰੀ, ਫਿਲਮ ਹੋਈ ਹੋਈ ਆ ਸ਼ੀਸ਼ਿਆਂ ਤੇ, ਲਾਏ ਟਾਇਰ ਨਵੇਂ ਲੱਗੇ ਹੋਏ ਆ, ਜ਼ੀਰੋ ਵਨ ਕਾਰ ਆ, ਜ਼ੀਰੋ ਟੂ ਨਹੀਂ ਹੈਗੀ। ਪਲਾਟੀ ਦੇ ਲੋਏ ਲੱਗੇ ਹੋਏ ਆ ਬਾਈ, ਐਮ ਆਰ ਐਫ ਦੇ ਟਾਇਰ ਆ ਕਾਰ 'ਚ। ਤੇ ਕਰੋ ਚੈੱਕ, ਪਲਾਟੀ ਐਮ ਆਰ ਐਫ ਦੇ ਟਾਇਰ ਆ ਬਾਈ, ਵੱਡੇ ਟਾਇਰ ਪਏ ਹੋਏ ਆ, ਜੈਨ 'ਚ ਵੀ ਪੈ ਜਾਣਗੇ ਮੈਨੂੰ ਲੱਗਦਾ ਜਿੱਥੇ ਤੱਕ ਇਹ। ਤੇ ਮੈਂ ਚਾਰੇ ਪਾਸਿਓਂ ਤੋਂ ਪਹਿਲਾਂ ਗੱਡੀ ਚੈੱਕ ਕਰਾਉਣਾ। ਫਿਲਮ ਹੋਈ ਹੋਈ ਹੈ ਸ਼ੀਸ਼ਿਆਂ ਤੇ, ਵੈਸੇ ਚਲਾਨ ਆ ਇਹਨਾਂ ਦਾ। ਨੰਬਰ ਵੀ ਵਧੀਆ ਟ੍ਰਿਪਲ ਸਿਕਸ ਆ ਪਿੱਛੇ ਛਿਆਨਵੇਂ ਛਿਆਹਠ, ਚੰਡੀਗੜ੍ਹ ਦਾ ਨੰਬਰ ਆ, ਪਾਸਿੰਗ ਨਹੀਂ ਹੈਗੀ, ਵਿਦਆਊਟ ਪਾਸਿੰਗ ਕਾਰ ਆ ਬਾਈ ਇਹ। ਇੰਜਣ ਗੇਅਰ ਦੀ ਗਰੰਟੀ ਆ ਆਪਣੀ। ਤੇ ਲੈ ਕਰੋ ਚੈੱਕ ਇੱਕ ਵਾਰੀ, ਲੋਹੇ ਜਮਾਂ ਇਹ ਨਵੇਂ ਲੱਗੇ ਪਏ ਆ, ਕਿਤੋਂ ਖਰਾਬ ਨਹੀਂ ਹੈਗੇ ਲੋਹੇ, ਨਿਕਲ ਨਹੀਂ ਖਰਾਬ ਹੋਇਆ ਹੋਇਆ ਲਾਇਆਂ ਦਾ, ਕਰੋਮ ਨਹੀਂ ਖਰਾਬ ਹੋਇਆ ਹੋਇਆ ਹੈਗਾ, ਟਾਇਰ ਚਾਰੇ ਨਵੇਂ ਆ ਤੇ ਪਿੱਛੇ ਵਾਲੇ ਜ਼ਿਆਦਾ ਨਵੇਂ ਆ। ਤੇ ਹੁਣ ਮੈਂ ਤੁਹਾਨੂੰ ਗੱਡੀਆਂ ਦੀ ਕਮੀਆਂ ਦੱਸਦਾ, ਇਹਦੀਆਂ ਕੀ ਕੀ ਕਮੀਆਂ। ਇੱਕ ਤਾਂ ਬੋਨਟ ਤੋਂ ਥੋੜ੍ਹਾ ਜਿਹਾ ਰੰਗ ਉਤਰਿਆ ਹੋਇਆ, ਫੇਟ ਹੋਇਆ ਹੋਇਆ। ਇੱਕ ਛੱਤ ਆ, ਛੱਤ 'ਤੇ ਭਾਵੇਂ ਟੇਪ ਕਰਾ ਲਿਓ, ਭਾਵੇਂ ਇੱਦਾਂ ਹੀ ਚਲਾਈ ਜਾਇਓ। ਇੱਕ ਥੋੜ੍ਹਾ ਜਿਹਾ ਬੋਨਟ ਆ। ਤੇ ਉਸ ਤੋਂ ਬਾਅਦ ਚੋਂ ਬਈ ਸਲਫ ਤੁਸੀਂ ਐਂ ਲਾ ਲਓ ਵੀ ਸਲਫ ਘੁੰਮਣ ਨਹੀਂ ਦਿੰਦੀ ਹੈਗੀ, ਜਦੇ ਸਟਾਰਟ ਹੋ ਜਾਂਦੀ ਹੈ ਗੱਡੀ। ਚਾਰੇ ਪਾਸਿਆਂ ਤੇ ਰੀਜਨਲ ਆ, ਇੱਧਰੋਂ ਪੂਰੀ ਰੀਜਨਲ ਆ, ਇੱਥੋਂ ਥੋੜ੍ਹਾ ਜਿਹਾ ਇਹ ਹੈਗਾ ਅੱਗੇ ਵਾਲੀ ਫੱਟੀ ਆ ਜਿਹੜੀ, ਇਹ ਪਤਾ ਨਹੀਂ ਤਾਂ ਰੰਗ ਫਿਟਿਆ ਜਿਹਾ ਹੋਇਆ, ਪਤਾ ਨਹੀਂ ਕੀ ਚੱਕਰ ਇਹ। ਤੇ ਹੁਣ ਮੈਂ ਤੁਹਾਨੂੰ ਗੱਡੀ ਅੰਦਰੋਂ ਚੈੱਕ ਕਰਾਉਣਾ ਇੱਕ ਵਾਰੀ।
ਡੈਸ਼ਬੋਰਡ ਵਗੈਰਾ ਠੀਕ ਆ ਬਾਈ। ਨੌਨ ਏਸੀ ਆ ਇਹ, ਏਸੀ ਨਹੀਂ ਹੈਗਾ ਇਹ ਚ। ਸਤਾਰਾਂ ਕੁ ਹਜ਼ਾਰ ਮੀਟਰ ਸ਼ੋਅ ਕਰਦਾ ਚੱਲੀ ਹੋਈ ਆ। ਤੇ ਆ ਪੈਟਰੋਲ ਵਾਲੀ ਚਾਬੀ ਪਈ ਆ ਢੱਕਣ ਦੀ। ਇੱਥੋਂ ਥੋੜੀ ਜਿਹੀ ਗਲੀ ਹੋਈ ਆ, ਗਲੀ ਹੋਈ ਨਹੀਂ ਹੈਗੀ, ਇੱਥੇ ਵੈਲਡਿੰਗ ਹੋਈ ਹੋਈ ਆ। ਚਲੋ ਵੀ ਗਲੀ ਨਹੀਂ ਹੈਗੀ ਕਿਤੋਂ ਇਹ। ਭਾਵੇਂ ਮੈਟ ਚੱਕ ਕੇ ਦਿਖਾਉਣਾ ਮੈਂ ਤੁਹਾਨੂੰ। ਲੈ ਚਾਰੇ ਪਾਸਿਓਂ ਤਾਂ ਇਦਾਂ ਹੀ ਆ ਕਾਰ, ਅੰਦਰੋਂ ਸਾਫ ਸਫਾਈਆ ਪੂਰਾ ਹੋਇਆ ਹੋਇਆ। ਤੇ ਆ ਡੈਸ਼ਬੋਰਡ ਦੀ ਚਲੋ ਅੰਦਰੋਂ ਤਾਂ ਜਾਣੀ ਕਿ ਸਾਫ ਸੁਥਰੀ ਆ ਗੱਡੀ, ਮਾੜੀ ਨਹੀਂ ਹੈਗੀ। ਤੇ ਮੈਂ ਬੋਨਟ ਚੱਕ ਕੇ ਦਿਖਾਉਣਾ ਹੁਣ ਤੁਹਾਨੂੰ। ਇੱਥੋਂ ਬਾਬੇ ਉਹ ਗਲੀ ਹੋਈ ਨਹੀਂ ਹੈਗੀ, ਜਿੱਦਾਂ ਟੁੱਟ ਜਾਂਦਾ ਹੈ ਨਾ, ਉਹ ਹੋ ਗਿਆ ਸੀਗਾ। ਬਾਈ ਨੇ ਇੱਥੋਂ ਵੈਲਡਿੰਗ ਕਰਾਤੀ ਸੀਗੀ। ਤੇ ਮੈਂ ਤੁਹਾਨੂੰ ਹੁਣ ਬੋਨਟ ਅੱਗਿਓਂ ਚੈੱਕ ਕਰਾਉਣਾ, ਗੋਡੇ ਚੈੱਕ ਕਰਾਉਣਾ ਤੁਹਾਨੂੰ ਮੈਂ। ਆਹ ਅੱਗਿਓਂ ਕੰਡੀਸ਼ਨ ਲਈ ਬਾਈ, ਗਲੀ ਕਿਤੋਂ ਨਹੀਂ ਹੈਗੀ, ਗੋਡੇ ਸਾਫ ਸੁਥਰੇ ਨੇ ਦੋਨੋਂ ਤੇ ਹੋਰਨ ਲੱਗੇ ਹੋਏ ਆ ਵੱਡੇ। ਕੰਡੀਸ਼ਨ ਵਧੀਆ ਕਰਦੀ ਐ। ਤੇ ਸਟਾਰਟਿੰਗ ਵੀ ਮੈਂ ਚੈੱਕ ਕਰਾਉਣਾ ਤੁਹਾਨੂੰ, ਵਧੀਆ ਕਰਦੀ ਆ। ਲੋ ਸਲਫ ਮਾਰਨ ਲੱਗਿਆ, ਇੰਨੇ ਕੁ 'ਚ ਹੀ ਸਟਾਰਟ ਹੋ ਗਈ। ਲੈ ਆਹ ਇੰਜਣ ਦਿਖਾ, ਪੂਰਾ ਟਨ ਟਨ ਬੋਲਦਾ ਇੰਜਣ। ਤੇ ਨੌਨ ਏਸੀ ਆ ਬਈ ਇਹ, ਆਵਾਜ਼ ਜਮਾ ਨਹੀਂ ਹੈਗੀ ਇੰਜਣ ਦੀ, ਕੋਈ ਧੂੰਆਂ ਨਹੀਂ ਮਾਰਦੀ, ਮਗਲੈਲ ਨਹੀਂ ਚੱਕਦੀ ਹੈਗੀ, ਆਵਾਜ਼ ਫੁੱਲ ਵਧੀਆ ਕਰਦੀ ਐ। ਤੇ ਬਾਈ ਨੰਬਰ ਇੱਕ, ਗਲੀ ਕਿਤੋਂ ਨਹੀਂ ਹੈਗੀ ਕਾਰ। ਸਟਾਰਟ ਖੜੀ ਦੀ ਵੀ ਆਵਾਜ਼ ਨਹੀਂ ਆਊਗੀ। ਨਹੀਂ ਮਰੂਤੀਆਂ ਜਿਵੇਂ ਆਵਾਜ਼ ਕਰੀ ਜਾਂਦੀਆਂ ਜਾਂ ਸਲਫ ਮਾਰਦੇ ਆਪਾਂ, ਆਵਾਜ਼ ਬਹੁਤ ਕਰਦੀ ਆ। ਹੁਣ ਸਟਾਰਟ ਖੜੀ ਆ ਇਹ। ਲੈ ਗਾਡਰ ਆ ਪੂਰੀ ਕਾਰ ਐਨ। ਗਲੀ ਬਾਈ ਨੰਬਰ ਇੱਕ, ਗਲੀ ਕਿਤੋਂ ਨਹੀਂ ਹੈਗੀ। ਟਾਇਰ ਟੱਪਾ ਵਧੀਆ ਕਰਦਾ, ਜੱਚਦੀ ਆ ਦੇਖਣ ਨੂੰ ਕਾਰ। ਤੇ ਸਟਾਰਟ ਆ, ਹੁਣ ਬੰਦ ਕਰ ਦਈਏ ਇੱਕ ਮਿੰਟ ਆਪਾਂ। ਨੌਨ ਏਸੀ ਆ ਬਾਈ, ਪਾਸਿੰਗ ਨਹੀਂ ਹੈਗੀ ਇਹਦੀ, ਵਿਦਆਊਟ ਪਾਸਿੰਗ ਆ। ਤੇ ਆਪਾਂ ਪਰੋਂ ਚੈੱਕ ਕਰਾ ਦਿੰਦੇ ਆ ਤੁਹਾਨੂੰ ਪਰਲੀ ਸਾਈਡ ਤੋਂ। ਤੇ ਲੈ ਵੀ ਕਰੋ ਚੈੱਕ, ਇੱਧਰ ਨੂੰ ਚੈੱਕ ਕਰਾਉਣਾ ਮੈਂ ਤੁਹਾਨੂੰ, ਗਲੀ ਵੀ ਕਿਤੋਂ ਨਹੀਂ ਹੈਗੀ। ਮੈਟ ਮੂਟ ਭਾਵੇਂ ਕਿੰਨੇ ਹੀ ਚੱਕ ਕੇ ਦੇਖ ਲਓ। ਸਟੱਪਣੀ ਹੈਗੀ ਆ, ਸਟੱਪਣੀ 'ਚ ਲੋਈ ਨਹੀਂ ਹੈਗਾ, ਸਿੰਪਲ ਆ। ਤੇ ਆ ਲਓ ਪਿੱਛੋਂ ਚੈੱਕ ਕਰ ਲਓ, ਤੇ ਆਹ ਟਾਇਰ ਰਿਹਾ, ਇਹ ਵੀ ਵਧੀਆ ਟਾਇਰ ਨਵਾਂ, ਇੱਥੋਂ ਗਲੀ ਵੀ ਨਹੀਂ ਹੈ ਬਈ ਇਹ। ਆਪਾਂ ਜਿੰਨੀ ਇਨਫੋਰਮੇਸ਼ਨ ਹੋਊਗੀ ਬਈ ਸਾਰੀ ਦੱਸ ਕੇ ਬੰਦੇ ਨੂੰ ਬੁਲਾਵਾਂਗੇ, ਜਿਹੜਾ ਵੀ ਬੰਦਾ ਆਊਗਾ। ਤੇ ਲੈ ਬਈ, ਤੇ ਬਈ ਆਪਣੀ ਡਿਮਾਂਡ ਹੈਗੀ ਆ ਚਾਲੀ ਹਜ਼ਾਰ, ਹੋਰ ਮੌਕੇ ਤੇ ਕਰ ਦਾਂਗੇ ਬਈ। ਕੰਮ ਕੀ ਕੀ ਹੋਣ ਵਾਲਾ ਤੁਹਾਨੂੰ ਮੈਂ ਹੁਣ ਉਹ ਦੱਸਦਾ ਵੀ ਕੀ ਕੰਮ ਹੋਣ ਵਾਲਾ। ਇੱਕ ਰਾਈਟ ਸਾਈਡ ਤੋਂ ਅੱਗੇ ਵਾਲੇ ਟਾਇਰ ਦਾ ਬੈਰਿੰਗ ਪਊਗਾ, ਉਹ ਬਾਜ ਕਰਦਾ, ਗੂੰਜ ਪਾਉਂਦਾ ਜਦੋਂ ਗੱਡੀ ਸੱਟ ਟੱਪ ਜਾਂਦੀ ਆ। ਤੇ ਹੋਰ ਮੇਰਾ ਵੀਰ ਕੰਮ ਕੋਈ ਨਹੀਂ ਹੋਣ ਵਾਲਾ, ਕੰਮ ਬਾਕੀ ਸਾਰਾ ਡਨ ਆ ਗੱਡੀ ਦਾ। ਤੇ
ਐਨ ਇੰਜਣ ਗੇਅਰ ਦੀ ਗਰੰਟੀ ਆ ਬਾਈ ਆਪਣੀ, ਕੋਈ ਕਮੀ ਨਹੀਂ, ਮਗਲੈਲ ਨਹੀਂ ਚੱਕਦੀ ਹੈਗੀ, ਕੋਈ ਕੰਮ ਨਹੀਂ ਹੋਣ ਵਾਲਾ ਹੈਗਾ ਇੰਜਣ ਦਾ, ਯਾਨੀ ਕਿ ਇੰਜਣ ਦਾ ਕੰਮ ਡਨ ਆ ਗੱਡੀ ਦਾ। ਤੇ ਆਪਣੀ ਡਿਮਾਂਡ ਹੈਗੀ ਆ ਬਈ ਚਾਲੀ ਹਜ਼ਾਰ, ਹੋਰ ਮੌਕੇ ਤੇ ਕਰ ਦਾਂਗੇ ਜਿੰਨਾ ਕੁ ਮਾੜਾ ਮੋਟਾ ਮਾਣ ਤਾਣ ਹੋਇਆ। ਤੇ ਆ ਆਪਾਂ ਸਾਰੀ ਇਨਫੋਰਮੇਸ਼ਨ ਦੱਸ ਕੇ ਹੀ ਆਪਾਂ ਕਰਦੇ ਹੁੰਨੇ ਆ, ਤੇ ਜਿੱਦਾਂ ਵੀ ਹੁੰਦੀ ਆ ਕਾਰ, ਜਿਹੜੀਆਂ ਜਿਹੜੀਆਂ ਕਮੀਆਂ ਹੁੰਦੀਆਂ ਆਪਾਂ ਦੱਸ ਦਿੰਦੇ ਹੁੰਨੇ ਆ। ਤੇ ਉਹ ਤੋਂ ਬਾਅਦ ਚੋਂ ਬਈ ਹੋਰ ਵੀ ਆਪਣੀ ਚੈਨਲ ਤੇ ਵੀਡੀਓ ਪਈਆਂ ਹੋਈਆਂ, ਤੁਸੀਂ ਚੈੱਕ ਕਰ ਲਿਓ। ਆਪਾਂ ਇਹ ਨਹੀਂ ਹੈਗਾ ਵੀ ਗੱਡੀਆਂ ਦੀਆਂ ਆਪਾਂ ਵੀਡੀਓ ਪਾਉਂਦੇ ਆ, ਜਿਹੜੀ ਆਪਾਂ ਨੂੰ ਵਧੀਆ ਯਾਨੀ ਕਿ ਲੱਗਦੀ ਆ ਚੀਜ਼ ਆਪਾਂ ਬਣਾ ਕੇ ਪਾ ਦਈਦੀ ਆ। ਤੇ ਵੀਡੀਓ ਆਪਣੀਆਂ ਰੈਗੂਲਰ ਹੀ ਹੋਣਗੀਆਂ ਹੁਣ ਜਿੰਨੀਆਂ ਵੀ ਹੋਣਗੀਆਂ। ਤੇ ਹੁਣ ਆਪਾਂ ਇੱਕ ਹੋਰ ਵੀਡੀਓ ਪਾਉਣੀ ਆ, ਉਹ ਯਾਨੀ ਕਿ ਪਾਉਣੀ ਆ ਜਿਹੜੀ ਪਈ ਆ ਆਪਣੇ ਕੋਲ ਬਣੀ ਹੋਈ ਬਡੈਲ, ਜਿੱਦਾਂ ਸਮਾਨ ਸਮੂਨ ਮਿਲਦਾ, ਇੱਕ ਆਪਾਂ ਪਾਤੀ ਸੀਗੀ ਉੱਥੇ ਲਾਏ ਲੂਹੇ ਜਿਹੜੇ ਮਿਲਦੇ ਹੁੰਦੇ ਆ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ, ਦੱਬ ਕੇ ਰੱਖੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਤੇ ਮੈਂ ਲੋਕੇਸ਼ਨ ਤੁਹਾਨੂੰ ਦੱਸ ਦੇਣਾ, ਲੋਕੇਸ਼ਨ ਆਪਣੇ ਕੋਲ ਲੋਕਲ ਆਏ, ਪਿੰਡ ਬਸੰਤਪੁਰਾ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ, ਤੇ ਸਰਹੰਦ ਰਾਜਪੁਰਾ ਰੋਡ ਤੇ ਆਏ। ਤੇ ਨੰਬਰ ਉੱਪਰ ਚੱਲ ਵੀ ਰਿਹਾ, ਮੈਂ ਬੋਲ ਵੀ ਦਿੰਦਾ, ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਤੇ ਬਾਕੀ WhatsApp ਕਰ ਦਿਓ, ਆਪਾਂ ਫੋਟੋ ਵਗੈਰਾ ਪਾ ਦਾਂਗੇ। ਕਮੀ ਹੋਰ ਕੋਈ ਨਹੀਂ ਬਾਈ, ਜਿੰਨੀਆਂ ਕਮੀਆਂ ਸੀਗੀਆਂ ਆਪਾਂ ਦੱਸਤੀਆਂ ਤੁਹਾਨੂੰ। ਤੇ ਬਾਕੀ ਤਾਂ ਆ ਕੇ ਚਲਾ ਕੇ ਗੱਡੀ ਫੇਰ ਪਤਾ ਲੱਗਦਾ ਬਾਈ। ਤੇ ਬਈ ਮਿਲਦੇ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।